ਕੀ ਨਾਮ ਜੇ ਕਿੱਥੋਂ ਰਹਿਣ ਵਾਲੇ ਮੇਰਾ ਨਾਮ ਜਸਵੰਤ ਸਿੰਘ ਆ ਜੀ ਸਨ ਉਹ ਹਮਿੰਦਰ ਸਿੰਘ ਵੀਪੀਓ ਰਈਆ ਪੱਤੀ ਸੀਨੇਮਾਨ ਤਹਿਸੀਲ ਬਾਬਾ ਬਕਾਲਾ ਜਿਲ੍ਹਾ ਅੰਮ੍ਰਿਤਸਰ ਕੀ ਮਾਮਲਾ ਹੈ ਇਕੱਠੇ ਹੋ ਜੇ ਪ੍ਰੈਸ ਨੂੰ ਕੀ ਕਰਨੀ ਮਾਮਲਾ ਸਾਡਾ ਇਹ ਆ ਜੀ ਐਂ ਧੂਆ ਭਰਾਵਾਂ ਦੀ ਜ਼ਮੀਨ ਦਾ ਰਗੜਾ ਝਗੜਾ ਠੀਕ ਠੇਕੇ ਦੇ ਜਿੱਤੀ ਨਹੀਂ ਹਾਰ ਕੇ ਸਾਡਾ ਵੀਰ ਭਰਾ ਸਾਡੀ ਉਦਾਂ ਮਤ ਕਰ ਰਿਆ ਤੇ ਸਾਨੂੰ ਉਹ ਵੋਣ ਬੀਜਣ ਤੋਂ ਸਾਨੂੰ ਮਾਰਨ ਪੈਂਦੇ ਦਲਕੇ ਮਾਰਦੇ ਆ ਮਾਰਨੀਆਂ ਧਮਕੀਆਂ ਦਿੰਦੇ ਆ ਜੇ ਸਰਕਾਰੀ ਪੈਹ ਤੇ ਜਾਣਿਆਂ ਤੇ ਉਥੋਂ ਵੀ ਸਾਡੇ ਟ੍ਰੈਕਟਰ ਡਰਾਈਵਰਾਂ ਨੂੰ ਮਾਰਨ ਪੈਂਦੇ ਆ ਦਾਤਰ ਲੈ ਕੇ ਕਦੀ ਕੁਛ ਲੈ ਕੇ ਮਾਰਨੀਆਂ ਟੈਲੀਫੋਨਾਂ ਦੇ ਤੇ ਧਮਕੀਆਂ ਦਿੰਦੇ ਆ ਕਿ ਨਹਿਰੇ ਪਾ ਦਾਂਗੇ ਗੋਲੀਆਂ ਮਾਰਾਂਗੇ ਹੋਰ ਬੜਾ ਕੁਝ ਕਹਿੰਦੇ ਮੇਰਾ ਦੋਰਾ ਸਾਡਾ ਕਦੂ ਸੁਗਿਆ ਇਹ ਪਹਿਲੀ ਪਾਉ ਦੀ ਤੇ ਪਹਿਲੀ ਅਜੇ ਤੱਕ ਵਗਣ ਹੀ ਨਹੀਂ ਦਿੱਤੀ ਇਹਨਾਂ ਨੇ ਇਹ ਸਾਰੀ ਪਾ ਕੇ ਸਾਡੀਆਂ ਦਾਪ ਪਾਲੀਆਂ ਬਣਦੀਆਂ ਨੇ 10 ਕਿੱਲੇ ਹਾਂ ਜੀ ਕਿੰਨੇ ਦੇ ਨਹੀਂ ਆ ਅਰਕਾਂ ਦੇ ਇੱਥੇ ਕਹਦੇ ਦਿੱਤੀ ਨਹੀਂ ਕੋਈ ਨਵੇਂ ਅਸੀਂ ਆਪ ਹੀ ਅਸੀਂ ਖੁਦ ਕਰਨੀ ਚਾਹੁੰਦੇ ਆ ਤੇ ਸਾਡੀ ਵੀਰ ਸਾਡਾ ਹਰਪਾਲ ਸਿੰਘ ਇਹ ਸਾਡੀ ਹਲਪ ਕਰਦਾ ਇਹਨੂੰ ਤਾਂ ਅਸੀਂ ਆਪਣਾ ਤੇਲ ਪਾਣੀ ਦਾ ਖਰਚਾ ਵਰਚਾ ਦੇਣਾ ਤੁਸੀਂ ਐਨਆਰਆਈ ਐਨਆਰਆਈ ਮੇਰਾ ਭਰਾ ਹੈ ਗਰਦਿਆਲ ਸਿੰਘ ਹਾਂ ਜੀ ਜਿਹੜਾ ਅਮਰੀਕਾ ਦਾ ਹਾਂ ਜੀ ਇੱਕ ਮਿੰਟ ਕੀ ਫਾਰਮ ਮੰਗ ਕਰਦੇ ਹੋ ਉਹ ਕਿਹੜਾ ਜੋ ਅਸੀਂ ਜੇ ਹੋ ਮੰਗ ਕਰਦੇ ਆ ਵੀ ਜਿਹੜਾ ਸਾਨੂੰ ਮਾਰਨ ਦੀਆਂ ਧਮਕੀਆਂ ਜਾਂ ਹੋਰ ਆਪਰਾ ਕਰਦੇ ਆ ਇਹ ਨਾ ਤੇ ਸਰਕਾਰ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਜੋ ਬੰਦੀ ਕਾਰਵਾਈ ਆ ਇਹਨਾਂ ਤੇ ਪਰਚਾ ਦਿੱਤਾ ਕੀਤਾ ਜਾਵੇ ਠੀਕ ਹੈ ਉਹਦੇ ਦੀ ਰਿਪੋਰਟ ਦਿੱਤੀ ਕੰਪਲੇਟ ਦਿੱਤੀ ਆ ਹਾਂ ਜੀ ਹਾਂ ਜੀ ਅਸੀਂ ਐਸਪੀ ਦੇਹਾਤੀ ਨੂੰ ਦਿੱਤੀ ਆ ਜੀ ਇੱਥੇ ਸੀਨੀਅਰ ਪੁਲਿਸ ਕਪਤਾਨ ਅੰਬਰਸਾਲ ਉਹ ਅੱਜ ਤੱਕ ਦਾ ਲਾਈਫ ਫਾਰਮ ਮਿਲਿਆ ਤੁਹਾਨੂੰ 16 ਤਰੀਕ ਦਿੱਤੀ ਜੀ ਤਿੰਨ ਵਾਰਾਂ ਐਸਐਸਓ ਸਾਬ ਤੋਂ ਮਿਲਾਏ ਆ ਕੱਲ ਵੀ ਅਸੀਂ ਗਏ ਆ ਸਾਨੂੰ ਇੰਨਾ ਕੋਸ਼ਿਸ਼ ਸਾਡੇ ਨਾਲ ਹੋਇਆ ਤੇ ਕਾਲੀ ਪੁਲਿਸ ਵਾਲੇ ਕਹਿੰਦੇ ਅੱਜ ਫੇਰ ਭਲਕੇ 4 ਵਜੇ ਉੱਤੇ ਇਦਾਂ ਆਇਓ ਇਦਾਂ ਇਦਾਂ ਟਾਈਮ ਨੰਗਾ ਹੀ ਜਾਂਦੇ ਖਤਰਾ ਪੂਰਾ ਜੀ ਸਾਨੂੰ ਉਹ ਬਾਹਰ ਅੰਦਰ ਨਿਕਲ ਨਹੀਂ ਦੇ ਜਦੋਂ ਨਹੀਂ ਜਾਂਦੇ ਅਸੀਂ ਤੇ ਸਾਨੂੰ ਆਣ ਕੇ ਸਾਰੇ ਤਬਰ ਆਣ ਕੇ ਪੈ ਜਾਂਦੇ ਆ ਇਹ ਤੁਹਾਨੂੰ ਐ ਛੋਣਾ ਵੀ ਨਹੀਂ ਲਾਉਣ ਦੇਣਾ ਤੁਹਾਨੂੰ ਐ ਵਾਣ ਉਹ ਵੀ ਰਹੀਏ ਤੇ ਜੀ ਕੀ ਜਾਂਦੇ ਜੀ ਜਮੀਨ ਛੱਡਦੇ ਨਹੀਂ ਉਹ ਨਹੀਂ ਜਮੀਨ ਤੇ ਸਾਡੇ ਕੋਲ ਇਹ ਸਾਨੂੰ ਵਾਣ ਵੀ ਜਾਂ ਨਹੀਂ ਦਿੰਦੇ ਹਾਂ ਜੀ ਵਾਹੀ ਨਹੀਂ ਕਰਨ ਦਿੰਦੇ ਕਰੀ ਕੋਤੇ ਦਾ ਭਾਗ ਗਰਦਿਆਲ ਸੋਂ ਦੇ ਨਾਂ ਤੇ ਇਹਨਾਂ ਦੀਆਂ 8 ਪੈੜੀਆਂ ਤੇ 2.5 ਪੈੜੀਆਂ ਮੈਂ ਜਿਹੜੀਆਂ ਮਨਜੀਤ ਸਿੰਘ ਪ੍ਰੋਫੈਸਰ ਵਕਤ ਛੀਨਾ ਸਾਹਿਬ ਉਹਨਾਂ ਤੋਂ 93 ਸਾਲਾਂ ਬਾਅਦ ਤੇ 4 ਲੱਖ ਦੇ ਠੇਕੇ ਤੇ ਲਈ ਆ ਸਵਾ ਦੋ ਗੱਲੇ ਆਈ ਤਾਂ ਪੰਜਾਬ ਸਰਕਾਰ ਤੋਂ ਇਹੇ ਮੰਗ ਕਰਦੇ ਆ ਵੀ ਕਿਰਪਾ ਕਰਕੇ ਸਾਡੀ ਸੁਣਵਾਈ ਕੀਤੀ ਜਾਵੇ ਜਿਹੜੇ ਸਾਨੂੰ ਇਹ ਮਾਰਦੀਆਂ ਧਮਕੀਆਂ ਔਰ ਵਾਗਾਰਾ ਵਗਾਰਾ ਗੱਲਾਂ ਕਰਦੇ ਇਹਨਾਂ ਦੇ ਜੋ ਸਾਡੀ ਬੰਦੀ ਕਾਨੂੰਨੀ ਕਾਰਵਾਈ ਉਹਨਾਂ ਦੇ ਪਰਚਾ ਕਟਿਆ ਜਾਵੇ ਸਾਡਾ ਇਹਨਾਂ ਨਾਲ ਕੋਈ ਫੈਸਲਾ ਨਹੀਂ ਸਾਨੂੰ ਇਹਨਾਂ ਤੋਂ ਖਤਰਾ ਵੀ ਪਤਾ ਨਹੀਂ ਸਾਨੂੰ ਕਿਹੜੇ ਵੇਲੇ ਇਹ ਸਾਡਾ ਕੋਈ ਨੁਕਸਾਨ ਕਰ ਦੇਣਾ ਕਿ ਲੱਗਦਾ ਜੇ ਤੁਹਾਡੀ ਗਾਲੀ ਮਾਰਨ ਸਾਹਣ ਦਾ ਕੋਈ ਜਿੰਮੇਵਾਰ ਉਹ ਜੀ ਜਿੱਥੇ ਵੀ ਕੋਈ ਸਾਡਾ ਕਿਤੇ ਵੀ ਕੋਈ مالی ਜਾਨੀ ਨੁਕਸਾਨ ਹੁੰਦਾ ਉਹਦੀ ਜ਼ਿੰਮੇਵਾਰੀ ਉਹ ਜਿਹੜੀ ਸਾਨੂੰ ਤਬਕਾਰੀ ਪਾਰਟੀ ਉਹ ਜ਼ਿੰਮੇਵਾਰ ਹੋ ਮੇਰਾ ਨਾਮ ਅਪਲੀਕੇਸ਼ਨ ਚ ਆਈ ਆਪਣਾ ਨਾਮ ਸਰ ਜੀ ਮੈਂ ਨਾਮ ਮੇਰਾ ਗਰਦਿਆਲ ਸਿੰਘ ਸਾਨੋਕ ਧਰਮ ਸਿੰਘ ਬੀਐਨਪੀਓ ਰਿਆ ਮੈਂ ਇਹਦਾ ਕਿੰਨੀ ਦਾ ਸਿਟੀਜ਼ਨ ਅਮਰੀਕਾ ਦਾ ਯੂਐਸਐਨਆਰਆਈ ਬੰਦਾ ਹਾਂ ਤੇ ਉਸ ਉਸਈ ਕਾਰਡ ਹੋਲਡਰ ਮੇਰੀ ਸਾਰੀ ਫੈਮਿਲੀ ਸਾਰੀ ਮੇਰੀ ਫੈਮਿਲੀ ਸਿਟੀਜ਼ਨ ਆ ਬੱਚੇ ਮੇਰੇ ਉੱਥੇ ਅਸੀਂ ਦੋਵੇਂ ਜੋ ਦੋਵੇਂ ਜੀ ਇੱਥੇ ਆਏ ਆ ਇਹ ਸਾਨੂੰ ਨਿਸ਼ਾਨ ਸਿੰਘ ਨੇ ਜਮੀਨ ਨਹੀਂ ਦਿੱਤੀ ਠੇਕੇ ਦੇ ਉੱਤੇ ਤੇ ਇਹਨੇ ਇਹਦਾ 2 ਸਾਲ ਸਾਡੇ ਨਾਲ ਸਹੀ ਵਰਤਦਾ ਰਿਆ ਮੁਰਕੇ ਅਸੀਂ ਫੋਨ ਕਰਨਾ ਫੋਨ ਬੰਦਿਆ ਫੋਨ ਚੁੱਕਦਾ ਨਹੀਂ ਫੋਨ ਵਿਜੀ ਆ ਹਾਰ ਕੇ ਸਾਨੂੰ ਦੋਹਾਂ ਜੀਆਂ ਨੂੰ ਇੱਥੇ ਆਉਣਾ ਪਿਆ ਵੀ ਇਹਦਾ ਕਿੰਨੇ ਇਤਕੋ ਪੈਸੇ ਲੈਣੇ ਸੀ ਇਹਨੇ 2 ਲੱਖ ਦਾ ਝੂਠਾ ਚੈੱਕ ਦੇ ਤਾਂ ਮੈਨੂੰ ਹਾਂਜੀ ਇਹਨੇ ਮੇਰਾ ਜਿੰਦਾ ਤੋੜਿਆ ਮੈਂ ਇਹਦਾ ਕਿੰਨੇ ਤਾਰਾਂ ਕੱਟੀਆਂ ਇਹਨੇ ਫੇਰ ਜ਼ਬਰਦਸਤੀ ਮਕਈ ਭਰ ਲਈ ਹਾਂਜੀ ਤੇ ਫਿਰ ਇਹਦਾ ਕਿੰਨੇ ਧਮਕੇ ਦਿੰਦੇ ਆ ਹੁਣ ਇਹਨਾ ਮੇਰਾ ਇਹਦਾ ਕਿੰਨੇ ਦਾ ਤੇਨੇ ਕਿਲੇ ਲਮਾਰਾ ਜਿਹੜਾ ਪੁੱਟ ਕੇ ਤੇ ਇਹਦਾ ਕਿ ਮੇਰੀ ਭਾਈ ਪੁੱਟ ਕੇ ਸੂਏ ਜਿੰਨੀ 2 ਫੁੱਟ ਡੂੰਗੀ ਹਾਂਜੀ ਉਹ ਇਹਦਾ ਕਿੰਨੇ ਸਕੇਮੇ ਖਾਲਾ ਲੋ ਵੀ ਮੇਰਾ ਪਾਣੀ ਬੰਦ ਕਰਤਾ ਨਹਿਰ ਦਾ ਤੇ ਬੰਬੀ ਮੇਰੀ ਲਾ ਕੇ 20 10 ਫੁੱਟ ਡੂੰਗੋ ਮੇਰੀ ਇਹਦੋਂ ਉੱਥੇ 6 ਕਿਲੇ ਆ 2 ਕਿਲੇ ਇਧਰ ਮੇਰੇ ਘਰ ਵਾਲੀ ਦੇ ਨਾਂ ਤੇ ਮੈਂ ਬੈ ਲੈ ਆ ਹਾਂਜੀ ਇਹਨੂੰ ਇਹਨੂੰ ਠੇਕੇ ਦੇ ਦਿੱਤੀ 2 ਸਾਲ ਠੀਕ ਵਰਤਦਾ ਰਿਹਾ ਤੇ ਹਾਂ ਹੋ ਗਈ ਹੋਇਆ ਹੁਣ ਇਹ ਆ ਵੀ ਮੈਂ ਜਦੋਂ ਇਹ ਫੋਨ ਹੀ ਨਹੀਂ ਚੁੱਕਦਾ ਤੇ ਸਾਡੀ ਗੱਲ ਨਹੀਂ ਸੁਣਦਾ ਹਾਂਜੀ ਬਿਜੀ ਆ ਬਿਜੀ ਆ ਬਿਜੀ ਆ ਫੋਨ ਬੰਦਿਆ ਹਾਂਜੀ ਉਹ ਬਿਜੀ ਪੈਸਾ ਹਾਂ ਮੈਨੂੰ ਇਹਦਾ ਕਿੰਨੇ ਦਾ ਉਹਨੇ ਆ ਜਿਹੜਾ ਚੈੱਕ ਝੂਠਾ ਦੇ ਦਿੱਤਾ ਕਿੰਨੇ ਦਾ ਹਾਂਜੀ 2 ਲੱਖ ਦਾ 2 ਲੱਖ ਮੈਂ ਲੈਣਾ ਪਾਸ ਕਿਥੋਂ ਉਹ ਬੈਂਕ ਕੋਲੋਂ ਮੈਂ ਉਹ ਮੀਮੋ ਲਈ ਉਹਨੂੰ ਬੋਨਸ ਹੋਇਆ ਉਹ ਮੈਂ ਉੱਥੇ ਫੋਟੋ ਲਈ ਆ ਤੇ ਤੁਸੀਂ ਪੁਲਿਸ ਨੂੰ ਦੱਸੋ ਹਾਂਜੀ ਹਾਂਜੀ ਪੁਲਿਸ ਨੂੰ ਜਾ ਕੇ ਦੱਸਿਆ ਵੀ ਇਹਦਾ ਕਿੰਨੀ ਦਾ ਇਹ ਬੰਦਾ ਨਜਾਇਜ਼ ਮੇਰੀ ਬੰਬੀ ਦੇ ਉੱਤੇ ਇਹਦਾ ਕਿੰਨੀ ਦਾ ਕਬਜ਼ਾ ਕਰੀ ਜਾਂਦਾ ਮੈਨੂੰ ਮਾਰਨ ਪੈਂਦਾ ਆਂਦਾ ਤੇਰੀ ਪੈਲੀ ਨਹੀਂ ਵਗਣ ਦੇਣੀ ਵਾਹੂੰਗਾ ਤਾਂ ਮੈਂ ਵਾਹੂੰਗਾ ਔਰ ਕਿਸੇ ਨੂੰ ਨਹੀਂ ਦੇਣੀ ਮੈਂ ਚਾ ਮੈਂ ਤੈਨੂੰ ਨਹੀਂ ਪੈਲੀ ਦੇਣੀ ਜੋ ਮੈਨੂੰ ਮਰਜ਼ੀ ਦੇ ਦੇ ਫੇਕ ਮੈਂ ਕਹਾਂ ਜੀ ਇਹ ਇਨਸਾਫ ਸਾਨੂੰ ਕਿੱਥੋਂ ਮਿਲਣਾ ਮੈਂ ਡੀਜੀਪੀ ਐਨਆਰਏ ਵੰਗ ਨੂੰ ਦਰਖਾਸਤ ਦਿੱਤੀ ਆ ਉਹਨਾਂ ਮਾਰਕ ਕੀਤੀ ਆ ਇਹਦਾ ਕਿੰਨੀ ਤਾਂ ਆਇਆ ਦੱਕੀ ਨੀਦਾ ਐਨ ਆਰ ਆਈ ਬੈਂਕ ਨੂੰ ਅੱਛਾ ਜਦੋਂ ਉਹਨਾਂ ਮੈਨੂੰ ਕਿਹਾ ਇਹਦਾ ਡੀ ਜੀ ਪੀ ਆਪਸ਼ਨ ਹੈ ਵੀ ਤੂੰ ਉੱਥੇ ਜਾ ਤੇਰੀ ਐਪਲੀਕੇਸ਼ਨ ਕਰ ਦਿੰਨੇ ਆ ਮੇਰੀ ਐਪਲੀਕੇਸ਼ਨ ਦਾ ਨੰਬਰ ਹੈ 606 404 ਹਾਂਜੀ ਮੈਂ ਆਇਆ ਉੱਥੇ ਐਪਲੀਕੇਸ਼ਨ ਆਈ ਵੇ ਇਹਦਾ ਕਿਨੀ ਦਾ ਉੱਥੋਂ ਇੱਕ ਬੰਦਾ ਗਿਆ ਉਹਨਾਂ ਭੇਜਿਆ ਉਹ ਉਹਨਾਂ ਦੇ ਦਫ਼ਤਰੋਂ ਐਪਲੀਕੇਸ਼ਨ ਲੈ ਕੇ ਆਇਆ ਤੇ ਉਹ ਬੀਬੀ ਨੇ ਐਸ ਐਚਓ ਹੀਗੀ ਉਹ ਉਹਨੂੰ ਐਨ ਆਰ ਆਈ ਨੂੰ ਸਰਟੀਫਿਕੇਟ ਨਹੀਂ ਮਿਲਿਆ ਮੈਂ ਕਹਾਂ ਇਹ ਦੇਖੋ ਸਰਕਾਰ ਨੇ ਐਨ ਆਰ ਆਈ ਵਿੰਗ ਬਣਾਇਆ ਤਨਖਾਹ ਲੈਂਦੇ ਆ ਇਹ ਸਟਾਫ ਇਨਸਾਫ ਨਹੀਂ ਕਿਹਨੂੰ ਦੇ ਰ ਜੇ ਸਾਡੀ ਸੁਣਵਾਈ ਹੁੰਦੀ ਉਥੇ ਪੁਲਿਸ ਵਿੱਚ ਉਹਦਾ ਕਿਨੇ ਅਸੀਂ ਇੱਥੇ ਕੀ ਕਰਨ ਆਉਣਾ ਸੀ ਹੁਣ ਕੀ ਮੰਗ ਕਰਦੇ ਬਖਸ਼ਰ ਅਸੀਂ ਮੰਗ ਕਰਦੇ ਆ ਉਹ ਜਿਹੜਾ ਮੇਰਾ ਖਾਲ ਪੁੱਟਿਆ ਇਹਦਾ ਕਿਨੇ ਦਾ ਖੂ ਤਿੰਨਾਂ ਕਲਿਆਂ ਦਾ ਉਹ ਮੇਰਾ ਉਹ ਉਹ ਪਤਰਾ ਕਰਨ ਮੇਰੀ ਬੰਬੀ ਦਾ ਨਹਿਰ ਦਾ ਪਾਣੀ ਲੱਗਦਾ ਕਰਨ ਜਿਹੜਾ ਨਜਾਇਜ਼ ਇਹਨਾਂ ਕਬਜ਼ਾ ਕਰਕੇ ਰਾਹ ਪਾ ਲਿਆ ਮੇਰੀ ਪੈੜੀ ਵਿੱਚ ਦੀ ਮੇਰੀ ਸਹਿਮਤੀ ਤੋਂ ਬਿਨਾਂ ਉਹ ਉਹ ਇਹਦਾ ਕਿੰਨੇ ਦਾ ਉਹ ਉਹ ਦੀ ਸਪਾਈ ਕਰਨ ਨਹੀਂ ਨਹੀਂ ਇਨਸਾਫ ਦਾ ਫਿਕਰ ਹੈ ਹੈ ਨਹੀਂ ਇਨਸਾਫ ਤੁਹਾਨੂੰ ਮੈਂ ਕਰਦਾ ਤੇ ਫਿਰ ਮੈਂ ਕੋਰਟ ਜਾਊਂਗਾ ਫਿਰ ਹੋਰ ਕੀ ਕਰਨਾ ਜੇ ਤੇ ਹੁਣ ਮੈਂ ਮਿੰਨ ਤੁਹਾਡੇ ਕੋਲੋਂ ਦੀ ਕੀ ਲੋੜੀ ਚੌਥਾ ਵੇਂ ਗਿਆ ਇਹਦਾ ਕਿੰਨੇ ਦਾ ਪ੍ਰੈਸ ਜੇ ਪ੍ਰੈਸ ਵੀ ਮਨੁਨਸਾਫ ਨਾਲ ਉਹ ਤੇ ਕੋਰਟ ਨਾਲ ਤੇ ਬੇਥੇਰੀਆਂ ਫੇ